ਸੱਤਰ ਹਜ਼ਾਰ ਰੁਪਈਆ ਖੇਤੀ ਦੇ ਨਾਲ ਨਾਲ ਤੁਹਾਨੂੰ ਵੈਸੇ ਵੀ ਕਿੱਲੇ ਦਾ ਮਿਲੂਗਾ, ਠੇਕੇ ਦਾ। ਅਸੀਂ ਬਣਾਉਣ ਲੱਗੇ, ਜਿੰਨਾ ਚਿਰ ਕਲੋਨੀ ਬਣ ਕੇ ਤੁਹਾਨੂੰ ਉਹ ਪਲਾਟ ਡਿਵੈਲਪ ਹੋ ਕੇ ਨਹੀਂ ਮਿਲਦਾ, ਲੱਖ ਰੁਪਈਆ ਮਿਲੂਗਾ ਤੁਹਾਨੂੰ ਉਹ ਮਹੀਨੇ ਦਾ, ਮਤਲਬ ਕਿੱਲੇ ਦਾ। ਜੇ ਤੁਸੀਂ ਫਰਜ਼ ਕਰ ਲਓ ਨੋਟੀਫਿਕੇਸ਼ਨ ਜਾਰੀ ਹੋ ਗਿਆ, ਤੁਸੀਂ ਜ਼ਮੀਨ ਦੇਤੀ, ਤੁਸੀਂ ਖੇਤੀ ਵੀ ਕਰੋ, ਜਿੰਨਾ ਚਿਰ ਸਰਕਾਰ ਕਲੋਨੀ ਨੂੰ ਡਿਵੈਲਪ ਨਹੀਂ ਕਰਦੀ ਖੇਤੀ ਕਰੀ ਜਾਓ।
ਅਸੀਂ ਬਿਲਕੁਲ ਨਹੀਂ ਇੱਕ ਮਾਲਾ ਵੀ ਨਹੀਂ ਦਿਆਂਗੇ ਗਵਰਨਮੈਂਟ ਨੂੰ। ਜੇ ਸਾਨੂੰ ਮਰਨਾ ਪਿਆ ਮਰਾਂਗੇ ਵੀ, ਤੇ ਅਸੀਂ ਲੜਾਈ ਵੀ ਲੜਾਂਗੇ। ਅਸੀਂ ਸਾਡਾ ਪਿੰਡ ਜਿੰਨਾ ਵੀ ਆ, ਸੂਈ ਦੇ ਨੱਕੇ ਜਿੰਨੀ ਵੀ ਅਸੀਂ ਜ਼ਮੀਨ ਨਹੀਂ ਦੇਵਾਂਗੇ। ਅਸੀਂ
ਸਰਕਾਰ ਵੱਲੋਂ ਤੁਹਾਡੀ ਜ਼ਮੀਨ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਗਈ ਜੀ, ਕਿਵੇਂ ਨਜਿੱਠੋਗੇ ਸਰਕਾਰ ਨਾਲ?
ਉਹ ਉਹ ਪਰਮਾਤਮਾ ਨੇ ਨਜਿੱਠੂ, ਫਿਰ ਉਹ ਮੌਕਾ ਦੱਸੂਗਾ ਜੀ।
ਵੀ ਤੁਹਾਡੇ ਕੋਲੋਂ ਨਾ ਫੈਕਟਰੀਆਂ ਲੱਗ ਰਹੀਆਂ, ਕਲੋਨੀਆਂ ਤੁਹਾਡੇ ਕੋਲੇ ਖਾਲੀ ਪਈਆਂ। ਗਲਾਡਾ ਨੇ ਜਿਹੜੀ ਜ਼ਮੀਨ ਪਹਿਲਾਂ ਹਾਸਲ ਕੀਤੀ ਸੀ ਉਹਦੇ 'ਚ ਤੁਹਾਡੇ ਤੋਂ ਪਲਾਟ ਜਿਹੜੇ ਲਏ ਲੋਕਾਂ ਦੇ ਵਿਕ ਨਹੀਂ ਰਹੇ, ਉੱਥੇ ਕੋਠੀਆਂ ਬਣੀਆਂ ਨਹੀਂ। ਸੋ ਇਹ ਜ਼ਮੀਨਾਂ ਕਾਹਦੇ ਲਈ ਐਕਵਾਇਰ ਕੀਤੀਆਂ ਜਾ ਰਹੀਆਂ? ਪੰਜਾਹ ਹਜ਼ਾਰ ਏਕੜ ਦੇ ਵਿੱਚ ਦਸ ਲੱਖ ਘਰ ਬਣਨਗੇ। ਇੱਕ ਘਰ 'ਚ ਪੰਜ ਜੀ ਵੀ ਲਾਈਏ, ਪੰਜਾਹ ਲੱਖ ਬੰਦਾ ਲੈ ਕੇ ਕਿੱਥੇ ਆਉਣਗੇ?
ਹੁਣ ਤਾਂ ਭਗਵੰਤ ਮਾਨ ਦਾ ਸੰਤੁਲਨ ਨੇ, ਉਹਨੂੰ ਬੋਲਣ ਦਾ ਨਹੀਂ ਪਤਾ। ਉਹ ਕਹਿੰਦੇ ਕਿਸਾਨਾਂ ਨਾਲ ਮੀਟਿੰਗ ਕਰਦੀ, ਕਹਿੰਦਾ ਕਿਹੜੇ ਕਿਸਾਨ? ਕਹਿੰਦਾ ਕਿਸਾਨ ਕਦੀ ਖੇਤਾਂ 'ਚ ਗਏ ਆ? ਅਸੀਂ ਗੋਹਾ ਆਪ ਚੱਕਦੇ। ਭਗਵੰਤ ਮਾਨ ਕਿਹੜੀਆਂ ਗੱਲਾਂ ਕਰਦਾ? ਭਗਵੰਤ ਮਾਨ ਦਾ ਦਿਮਾਗ ਹੋ ਚੁੱਕਾ ਖਰਾਬ ਜੀ।
ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਲੋਕਾਂ ਨੂੰ ਕਰੋੜਾਪਤੀ ਬਣਾਉਣਾ ਲੈਂਡ ਪੂਲਿੰਗ ਪਾਲਿਸੀ ਤਹਿਤ।
ਅਸੀਂ ਕਰੋੜਪਤੀ ਨਹੀਂ ਬਣਨਾ ਚਾਹੁੰਦੇ। ਅਸੀਂ ਤਿੰਨ ਫਸਲਾਂ ਖਾਂਦੇ, ਬਾਬੇ ਨਾਨਕ ਨੇ ਕਿਹਾ ਉੱਤਮ ਖੇਤੀ, ਅਸੀਂ ਉਹ ਛੱਡਣੀ ਨਹੀਂ ਚਾਹੁੰਦੇ। ਜੀਟੀ ਰੋਡ ਤੇ ਚੜ੍ਹਦੇ ਹਾਂ, ਚਾਰ ਬਿਲਡਿੰਗਾਂ ਦਾ ਪਹਿਲਾਂ ਬਿਲਡੀਆਂ ਕਮਰਸ਼ੀਅਲ ਪਈਆਂ ਆ, ਅਰਬਾਂ ਰੁਪਏ ਦੀਆਂ ਬਿਲਡੀਆਂ ਪਈਆਂ, ਉਹ ਕੋਈ ਭਾੜੇ ਨਹੀਂ ਲੈਣ ਨੂੰ ਤਿਆਰ। ਤੇ ਇਹ ਸਾਨੂੰ ਕਹਿੰਦਾ ਤੁਹਾਡੇ ਕੱਲ੍ਹ ਨੂੰ ਇਹ ਭਾੜੇ ਦੇ ਦੇਵਾਂਗੇ। ਕਿਹਨੂੰ ਦੇ ਦੂਗਾ ਭਾੜੇ?
ਤੁਸੀਂ ਦਿਓਗੇ ਜੀ ਜ਼ਮੀਨ ਆਪਣੀਆਂ ਲੈਂਡ ਪੂਲਿੰਗ ਪਾਲਿਸੀ ਤਹਿਤ?
ਨਹੀਂ ਜੀ, ਕਿਸੇ ਕੀਮਤ ਤੇ ਨਹੀਂ, ਕਿਸੇ ਕੀਮਤ ਤੇ ਨਹੀਂ ਦੇਵਾਂਗੇ। ਸਾਡੇ ਜਿਹੜੇ ਛੇ ਪਿੰਡ ਹੈਗੇ ਆ, ਇਹ ਡਟ ਕੇ ਵਿਰੋਧ ਕਰ ਰਹੇ ਆ, ਜਿਨ੍ਹਾਂ ਦੀ ਜ਼ਮੀਨ ਆਈ, ਜਿਨ੍ਹਾਂ ਦੀ ਨਹੀਂ ਵੀ ਆਈ।
ਭਗਵੰਤ ਮਾਨ ਸਾਹਿਬ ਵੱਲੋਂ ਇਹ ਜ਼ਿਕਰ ਕੀਤਾ ਗਿਆ ਵੀ ਭਾਈ ਅਸੀਂ ਕਿਸਾਨਾਂ ਤੋਂ ਧੱਕੇ ਦੇ ਨਾਲ ਜ਼ਮੀਨਾਂ ਨਹੀਂ ਲੈਣੀਆਂ, ਆਪਣੀ ਮਰਜ਼ੀ ਦੇ ਨਾਲ ਕਿਸਾਨ ਜ਼ਮੀਨਾਂ ਦੇ ਸਕਦੇ ਨੇ, ਅਸੀਂ ਧੱਕਾ ਨਹੀਂ ਕਰਾਂਗੇ, ਧੱਕੇ ਨਾਲ ਐਕਵਾਇਰ ਨਹੀਂ ਕਰਾਂਗੇ ਜੀ।
ਦੇਖੋ, ਭਗਵੰਤ ਸਿੰਘ ਮਾਨ ਹੋਰਾਂ ਤੋਂ ਤਾਂ ਪਾਵਰਾਂ ਹੀ ਲੈ ਲਈਆਂ। ਇਹ ਪਹਿਲੀ ਸਰਕਾਰ ਹੈ ਜਿਹੜੀ ਲੋਕ ਰਾਜ ਦੀ ਸਭ ਤੋਂ ਵੱਡੀ ਤਾਕਤ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ, ਔਰ ਮੁੱਖ ਮੰਤਰੀ ਤੋਂ ਤਾਕਤਾਂ ਲੈ ਕੇ ਚੀਫ ਸੈਕਟਰੀ ਨੂੰ ਦੇ ਦਿੱਤੀਆਂ ਗਈਆਂ।
ਮੋਹਾਲੀ ਦੇ ਵਿੱਚ ਦੇਖਿਓ ਜਾ ਕੇ, ਇੱਕ ਬੰਦਾ ਨਾਨ ਵੈਜ ਦੀ ਰੇਹੜੀ ਲਾ ਕੇ ਬੈਠਾ, ਉਹ ਕਹਿੰਦਾ ਮੇਰੀ ਡੇਢ ਕਰੋੜ ਦਾ ਖੇਤ ਵਿਕਿਆ ਸੀ। ਉਸ ਵੇਲੇ ਇਦਾਂ ਲੱਗਦਾ ਵੀ ਡੇਢ ਕਰੋੜ ਕਦੀ ਮੁੱਕਣਾ ਨਹੀਂ, ਤੇ ਅੱਜ ਉਹ ਨਾਨ ਵੈਜ ਦੀ ਰੇਹੜੀ ਲਾ ਕੇ ਉੱਥੇ ਰੋਂਦਾ ਸੀ।
ਇੱਥੇ ਅੱਠ ਅੱਠ ਕਰੋੜ ਨੂੰ ਤਾਂ ਜ਼ਮੀਨ ਪਹਿਲਾਂ ਹੀ ਹੈ, ਔਰ ਇਹ ਲੋਕ ਜਲੰਧਰ ਦੇ ਵਿੱਚ ਬਹੁਤ ਸਾਰੀਆਂ ਕਲੋਨੀਆਂ ਇਹੋ ਜਿਹੀਆਂ ਜਿਹੜੀਆਂ ਅੱਧੀਆਂ ਖਾਲੀ ਪਈਆਂ। ਪਿਛਲੇ ਸਾਲ ਸਰਕਾਰ ਨੇ ਗਿਆਰਾਂ ਸੌ ਅਠੱਤੀ ਸਾਈਟਾਂ ਵੇਚਣ ਵਾਸਤੇ ਆਇਡੈਂਟੀਫਾਈ ਕੀਤੀਆਂ। ਅਕਤੂਬਰ ਦੇ ਵਿੱਚ ਉਹਦੀ ਬੋਲੀ ਹੋਈ, ਪੈਂਤੀ ਥਾਵਾਂ ਵਿਕੀਆਂ ਗਿਆਰਾਂ ਸੌ ਅਠੱਤੀ ਚੋਂ।
ਤੁਹਾਡੀ ਵੀ ਜ਼ਮੀਨ ਆਈ ਹੈ ਜੀ?
ਆਈ ਹੈ ਜੀ, ਆਈ। ਇਸ ਪਿੰਡ ਦੇ ਵਿੱਚ ਬਾਈ ਕਿੱਲੇ ਆਏ ਆ ਜੀ ਸਾਰੇ ਪਰਿਵਾਰ ਦੇ।
ਦਿਓਗੇ ਜ਼ਮੀਨ ਆਪਣੀ?
ਨਾ ਜੀ, ਮਤਲਬ ਹੀ ਨਹੀਂ ਕੋਈ। ਅਸੀਂ ਵਾਹੁੰਦੇ ਆ, ਖਾਂਦੇ ਆ, ਇਹ ਨਹੀਂ ਸਾਨੂੰ ਕੀ ਦੇਣਾ। ਪਰਚੀ ਦੇ ਦੇਣੀ, ਪਰਚੀ ਰੱਖ ਕੇ ਤੁਰੇ ਫਿਰਾਂਗੇ ਲੈ ਕੇ, ਕੋਈ ਪੁੱਛਦਾ ਜੀ ਇਸ ਗੱਲ ਨੂੰ?